ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰੇ ਅੱਜ ਇਕੱਠੇ ਹੋਏ ਸੀਗੇ। ਇੱਧਰ ਭਾਈ ਸਾਹਿਬ ਭਾਈ ਸਿਮਰਜੀਤ ਸਿੰਘ, ਸਿਮਰ ਸਿੰਘ ਮੋਹਾਲੀ ਵਾਲੇ, ਤੇ ਇੱਕ ਇੱਧਰ ਸਾਡੇ ਇਹ ਸੁੱਤੇ ਪਏ ਹੈਗੇ ਨਪਿੰਦਰ ਸਿੰਘ ਖਹਿਰਾ ਸਾਹਿਬ।
ਅਮਰ ਸਿੰਘ।
ਵੈਸੇ ਕਹਿੰਦੇ ਨੇ ਵੀ ਚਮਤਕਾਰ ਕੀ ਹੁੰਦਾ, ਅੱਜ ਵੀ ਇੱਕ ਚਮਤਕਾਰ ਹੋਇਆ ਹੈਗਾ। ਉਹੀ ਚਮਤਕਾਰ ਹੋਇਆਗਾ। ਅੱਜ ਮੇਰੀ ਪੂਰੀ ਸਲਾਹ ਸੀ ਫਿਲਮ ਦੇਖਣ ਦੀ, ਪੁਸ਼ਪਾ 2।
ਹੂੰ ਹੂੰ
ਸੱਚੀ ਤੁਸੀਂ ਫੋਨ ਕਰਿਆ ਵੀ ਐਂ ਕਰਕੇ ਨਾ ਵੀ ਸਿਮਰਨ ਕਰਨਾ,
ਹੂੰ
ਹੂੰ
ਮਾਲਾ ਨਾ ਚਮਤਕਾਰ ਆ, ਇਹ ਵੀ ਚਮਤਕਾਰ ਤੋਂ ਘੱਟ ਥੋੜ੍ਹੀ ਆ।
ਹੂੰ
ਵੀ ਪੁਸ਼ਪਾ ਕਣੀ ਮੇਰੀ ਸੁਰਤ ਜਾਣੀ ਸੀ ਤੇ ਮਹਾਰਾਜ ਨੇ ਚਮਤਕਾਰ ਕਰਕੇ ਨਾਮ ਕਣੀ ਲਾਤੀ,
ਹੂੰ।
ਹੂੰ।
ਤਾਂ ਤੁਹਾਡਾ ਧੰਨਵਾਦ ਆ, ਹਨਾ।
ਨਹੀਂ ਨਹੀਂ, ਜਤਨ ਦਾ।
ਤੇ ਬਸ ਅਸੀਂ ਵਿਚਾਰਾਂ ਕਰ ਰਹੇ ਸੀਗੇ ਸਵੇਰ ਦੇ ਅੰਮ੍ਰਿਤ ਵੇਲੇ ਦੇ, ਲਾ ਲਓ 2 ਵੱਜਣ ਵਾਲੇ ਆ, ਤੇ ਵਿਚਾਰਾਂ ਕਰਦੇ ਕਰਦੇ ਹਨਾ ਇਹਨਾਂ ਭਾਈ ਸਾਹਿਬ ਨੇ ਇੱਕ ਸ਼ਬਦ ਬੋਲਿਆ ਕਿ ਨਾਮ ਕੀ ਸੀ ਆਪਣਾ ਉਹ ਸ਼ਬਦ ਦਾ?
ਖੂਬ ਖੂਬ।
ਨਹੀਂ, ਹਮ ਅਵਗੁਣ
ਹਮ ਅਵਗੁਣ ਧੰਨ ਧੰਨ ਰਾਮਦਾਸ ਗੁਰ ਤੁਮ ਸਿਰਿਆ।
ਧੰਨ ਧੰਨ ਰਾਮਦਾਸ ਗੁਰ ਜਿਨ੍ਹਾਂ ਸਿਰਿਆ ਤੈਨੇ ਸਵਾਰਿਆ।
ਹੂੰ।
ਤਾਂ ਉਹਦੇ 'ਚ ਪਹਿਲਾਂ ਨਾ ਜਿਵੇਂ ਆਉਂਦੀਆਂ ਜੋ ਪੰਕਤੀਆਂ ਵੀ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ।
ਇਹ
ਵੀ ਔਗਣਾਂ ਨਾਲ ਭਰੇ ਹੋਏ ਆਂਗੇ, ਗੁਣ ਇੱਕ ਵੀ ਨਹੀਂ ਹੈਗਾ ਸਾਡੇ 'ਚ, ਤੇ ਅੰਮ੍ਰਿਤ ਨੂੰ ਛੱਡ ਕੇ ਅਸੀਂ ਵਿਖਿਆ ਖਾ ਰਹੇ ਹਾਂ।
ਹੂੰ
ਅੰਮ੍ਰਿਤ ਕਿਹੜਾ? ਬਾਹਰੀ ਅੰਮ੍ਰਿਤ ਨਹੀਂ, ਹਨਾ, ਉਹ ਵੀ ਚਲੋ ਮੇਨ ਆ, ਇੰਪੋਰਟੈਂਟ ਆ, ਪਰ ਬਾਣੀ ਕਹਿ ਰਹੀ ਹੈ ਜਿਹੜੀ ਅੰਮ੍ਰਿਤ ਆ ਨਾਮ, ਉਹ ਨਾਮ ਨੂੰ ਅੰਮ੍ਰਿਤ ਕਹਿ ਰਹੇ ਨੇ ਇਸ ਪੰਕਤੀ 'ਚ।
ਹੂੰ ਹੂੰ
ਤੇ ਉਹ ਨਾਮ ਨੂੰ ਜਪ ਜਪ ਕੇ ਹੀ ਸਾਡੇ ਅੰਦਰ ਜਿਹੜਾ ਮਹਾਰਾਜ ਨੇ ਕੁੰਡ ਖੂਹ ਭਰਿਆ ਅੰਮ੍ਰਿਤ ਦਾ, ਜਿਵੇਂ ਦਾ ਆਪਾਂ ਬਾਹਰ ਛਕਦੇ ਹਾਂ ਨਾ, ਸੇਮ ਉਹੀ ਰਸ ਉਹੀ ਟੇਸਟ ਸਾਡੇ ਅੰਦਰ ਵੀ ਆ, ਖੂਹ ਭਰਿਆ ਹੋਇਆ।
ਹੂੰ।
ਜਦੋਂ ਨਾਮ ਜਪਾਂਗੇ ਉਹ ਅੰਦਰੋਂ ਪੈਦਾ ਹੋਊਗਾ, ਘੁੱਟਾਂ ਭਰਾਂਗੇ ਆਪਾਂ। ਫਿਰ ਅੱਗੇ ਪੰਕਤੀ ਆਉਂਦੀ ਆ, ਮਾਇਆ ਮੋਹ ਭਰਮ ਪੈ ਭੂਲੇ, ਸੁੱਤ ਦਾਰਾ ਸੋ ਪ੍ਰੀਤ ਲਗਾਈ।
ਪਰਮ ਭੁੱਲੇ ਸੁਤ ਦਾਰਾ।
ਖਹਿਰਾ ਸਾਹਿਬ ਸੁਣ ਰਹੇ ਹੋ?
ਹਾਂਜੀ।
ਇਹਦੇ ਸੁੱਤੇ ਪਏ ਆ। ਵੀ ਮਾਇਆ ਚ ਉਲਝ ਗਏ, ਮੋਹ ਚ ਉਲਝ ਗਏ, ਭਰਮਾਂ ਚ ਉਲਝ ਗਏ। ਸੁੱਤ ਦਾਰਾ ਸੋ ਪ੍ਰੀਤ ਲਗਾਈ ਕਿ ਆਪਦੇ ਹੀ ਧੀਆਂ ਪੁੱਤਰ ਇਸਤਰੀ ਮਾਂ ਪਿਓ ਦੇ ਰਿਸ਼ਤਿਆਂ ਦੇ ਵਿੱਚ ਹੀ ਅਸੀਂ ਪ੍ਰੀਤ ਲਗਾ ਕੇ ਉਹਨੂੰ ਭੁੱਲ ਬੈਠੇ ਆਂਗੇ। ਮਾਇਆ ਤੇ ਮੋਹ, ਨਾਮ ਤੋਂ ਬਿਨਾਂ ਸਾਰਾ ਕੁਛ ਹੀ ਮਾਇਆ ਤੇ ਮੋਹ। ਸਭ ਤੋਂ ਵੱਡਾ ਮੋਹ ਆ ਪਰਿਵਾਰ ਦਾ।
ਹੂੰ
ਕਈ ਸੰਤਾਂ ਸਾਧੂਆਂ ਦੇ ਬਚਨ ਸੁਣੇ ਨਾ, ਸੰਗਲ ਨੇ ਸਾਰੇ ਰਿਸ਼ਤੇ, ਜਿੰਨੇ ਵੀ ਆਪਣੇ ਰਿਸ਼ਤੇ ਹੈਗੇ ਆ, ਭਾਵੇਂ ਉਹ ਮਾਂ ਪਿਓ ਦਾ ਰਿਸ਼ਤਾ, ਭੈਣ ਭਾਈ ਦਾ, ਨਾਨਕੇ ਨੂਣਕੇ, ਸਾਰਾ ਕੁਝ ਇਹ ਸੰਗਲ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਇੱਕ ਹੋਰ ਬਚਨ ਆ ਦਸਮ ਗ੍ਰੰਥ ਦੀ ਬਾਣੀ 'ਚ, ਸੋਵਤ ਕਹਾ ਮੋਹ ਨਿੰਦਰਾ ਮੈਂ ਕਬਹੂੰ ਸੁਚਿਤ ਹੈ ਜਾਗੋ। ਮੋਹ ਨੂੰ ਉਹਨਾਂ ਨੇ ਨੀਂਦ ਕਹਿਤਾ ਵੀ ਜਿਹੜਾ ਆਪਣੇ ਮੋਹ ਪਾਇਆ ਹੋਇਆ ਨਾ ਮਾਂ ਪਿਓ ਨਾਲ, ਪਰਿਵਾਰ ਨਾਲ, ਇਹ ਇੱਕ ਨੀਂਦ ਆ। ਹੁਣ ਜਿਵੇਂ ਸਾਕਾ ਚੱਲਦੇ ਆ ਹਨਾ, ਸਾਕੇ ਦੇ ਦਿਨ ਚੱਲਦੇ ਆ, ਸ਼ਹੀਦੀ ਦਿਨ ਕਹਿੰਦੇ ਨੇ ਆਪਾਂ। ਹੁਣ ਹਰ ਕੋਈ ਸਟੇਟਸ ਤਾਂ ਲਾ ਦਿੰਦਾ ਵੀ ਅੱਜ ਜੀ ਕਿਲ੍ਹਾ ਛੱਡਿਆ, ਅੱਜ ਛੋਟੇ ਸਾਹਿਬਜ਼ਾਦਿਆਂ ਨੂੰ
ਹੂੰ ਸੋ
ਦੀਵਾਰ 'ਚ ਚਿਣਿਆ ਗਿਆ, ਅੱਜ ਕਚਹਿਰੀ ਲੱਗੀ ਸੀ, ਅੱਜ ਇਹ ਹੋਇਆ।
ਹੂੰ ਥੋੜਾ
ਸਟੇਟਸ ਆਪਾਂ ਆਏ ਸਾਲ ਲਾਉਂਦੇ ਆ, ਪਰ ਸਿੱਖਿਆ ਕੀ ਹੈ ਇਹਦੇ ਤੋਂ?
ਹੂੰ ਹੂੰ
ਸਭ ਤੋਂ ਵੱਡੀ ਜੋ ਸਿੱਖ ਹੀ ਮਿਲਦੀ ਹੈ ਵੀ ਮੋਹ ਛੱਡਣਾ ਕਿਵੇਂ ਆ ਪਰਿਵਾਰ ਦਾ।
ਹੂੰ
ਜੇ ਮਹਾਰਾਜ ਨੂੰ ਮੋਹ ਹੁੰਦਾ ਤਾਂ ਕਿਉਂ ਇਹ ਸਾਕਾ ਹੁੰਦਾ?
ਹੂੰ
ਜਿਹੜੇ ਆਪਾਂ ਸ਼ਹੀਦੀ ਦਿਨ ਨਾ ਸਟੇਟਸ ਤੇ ਲਾ ਕੇ ਗਿਣਦੇ ਹਾਂ ਵੀ
ਚਾਰ ਮਹੀਨੇ ਤੋਂ ਕਿਆ ਹੋਣਾ।
ਹੂੰ
6 ਪੋਹ ਤੋਂ ਜਾਂ ਕਿੰਨੇ ਪੋਹ ਤੋਂ ਨਾ, ਮੇਰੇ ਹੁਣ ਦਿਮਾਗ 'ਚ ਨਹੀਂ ਰਿਹਾ, ਚਲੋ ਇਤਿਹਾਸ ਆ ਭੁੱਲ ਜਾਂਦੇ ਆ ਵੀ ਇੰਨੀ ਪੋਹ ਤੋਂ ਇੰਨੀ ਪੋਹ ਤੱਕ।
ਹੂੰ ਹੂੰ
ਇਹ ਹੁਣ ਇਹ 'ਚੋਂ ਸਿੱਖਣਾ ਵੀ ਤਾਂ ਇਹ ਆ ਵੀ ਪਰਿਵਾਰ ਦਾ ਮੋਹ ਤਿਆਗਣਾ ਕਿਵੇਂ ਆ।
ਹੂੰ
ਪਰਿਵਾਰ ਨਹੀਂ ਤਿਆਗਣਾ ਹੈਗਾ, ਮੋਹ ਛੱਡਣਾ।
ਹੂੰ ਹੂੰ
ਵੀ ਮੰਨ ਲਾ ਕੱਲ੍ਹ ਨੂੰ ਆਪਣੀ ਮੌਤ ਹੁੰਦੀ ਵੀ ਆ, ਹੋਣੀ ਤਾਂ ਹੈਗੀ ਆ, ਮਾਂ ਨੇ ਵੀ ਜਾਣਾ, ਪਿਓ ਨੇ ਵੀ ਜਾਣਾ ਤੇ ਅਸੀਂ ਵੀ ਜਾਣਾ ਉਹਨਾਂ ਕੋਲੋਂ।
ਹੂੰ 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 ਹੂੰ
ਹੁਣ ਐਂ ਥੋੜ੍ਹੀ ਆ ਵੀ ਹੁਣ ਜੋ ਜਾਂਦੇ ਆ ਤਾਂ ਪਿੱਛੋਂ ਰੋ ਰੋ ਕੇ ਉਹ ਕਰ ਲਈਏ।
ਹੂੰ
ਹੂੰ
ਮਹਾਰਾਜ ਨੇ ਤਾਂ ਐਂ ਲਾ ਲਾ ਵੀ ਆਪਣੇ ਚਾਰ ਸਾਹਿਬਜ਼ਾਦੇ ਹਨਾ, ਮਾਤਾ ਗੁਜਰੀ ਜੀ, ਸਾਰਾ ਕੁਝ ਵਾਰ ਕੇ ਬਾਅਦ 'ਚ ਵੀ ਉਹਨਾਂ ਨੇ ਜੰਗਲਾਂ 'ਚ ਕੀ ਕਿਹਾ ਸੀਗਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਹੂੰ
ਹੂੰ
ਇੱਕ ਵੀਰ ਨੇ ਨਾ ਇੰਸਟਾਗ੍ਰਾਮ 'ਤੇ ਪਾਈ ਸੀ, ਇੰਦਰਵੀਰ ਨਾਮ ਆ ਉਹਦਾ, ਵੀ ਸੁਣਨ ਵਾਲੇ ਨੂੰ ਜਾਂ ਪੜ੍ਹਨ ਵਾਲੇ ਨੂੰ ਇਹ ਸ਼ਬਦ ਐਂ ਲੱਗੂਗਾ ਵੀ ਜਿਵੇਂ ਦੁੱਖ 'ਚੋਂ ਜਾਂ ਪਤਾ ਨਹੀਂ ਕਿੱਡੇ ਕੁ ਵੱਡੇ ਪੀੜਾ 'ਚੋਂ ਇਹ ਗੀਤ ਗਾਇਆ ਗਿਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਪਰ ਇਹ ਉਹਨਾਂ ਨੂੰ ਹੀ ਪਤਾ ਵੀ ਜਿਹੜੇ 'ਚ ਆਨੰਦ ਦੀ ਅਵਸਥਾ। ਇਹ ਮਹਾਰਾਜ Akaal ਪੁਰਖ ਨੂੰ ਕਹਿ ਰਿਹਾ ਹਨਾ ਵੀ ਮੇਰੇ ਉਸ ਮਿੱਤਰ ਪਿਆਰੇ ਨੂੰ ਕਹਿ ਦਿਓ ਵੀ ਤੇਰੇ ਮੁਰੀਦ ਦਾ ਹਾਲ ਤੇਰੇ ਬਿਨਾਂ ਕੁਝ ਨਹੀਂ ਹੈਗਾ।
ਹੂੰ
ਪਰਿਵਾਰ ਵਾਰ ਕੇ ਵੀ ਉਹ ਆਪਦਾ ਪ੍ਰੇਮ Akaal ਪੁਰਖ ਨੂੰ ਪ੍ਰਤੀਤ ਕਰਵਾ ਰਹੇ ਨੇ। ਦੇਖ ਲਾ
ਹੂੰ
ਵੀ ਤੇਰੇ ਬਿਨਾਂ ਜਿਉਣਾ ਐਵੇਂ ਲੱਗਦਾ ਜਿਵੇਂ ਸੱਪਾਂ ਨਾਲ ਜਿਉ ਰਿਹਾ ਮੈਂ,
ਹੂੰ
ਵੀ ਤੇਰਾ ਸਾਨੂੰ ਸੱਥਰ ਵੀ ਚੰਗਾ, ਉਜਾੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਇਹ ਆਨੰਦ ਦੀ ਅਵਸਥਾ ਹੁੰਦੀ ਹੈਗੀ ਹਨਾ। ਤਾਂ ਕਰਕੇ ਮੇਨ ਗੱਲ ਆ ਵੀ ਜਿੰਨਾ ਜਲਦੀ ਆਪਾਂ ਮੋਹ ਚੋਂ ਨਿਕਲ ਸਕੀਏ।
ਭਾਵੇਂ ਤੁਹਾਡਾ ਮਾਂ ਆ, ਪਿਓ ਆ, ਭਰਾ ਆ, ਭੈਣ ਆ, ਰਿਸ਼ਤਾ ਬੜਾ ਗੂੜਾ ਹੁੰਦਾ ਹੈ, ਪਰ ਖਾਲਸਾ ਉਹੀ ਆ ਜਿਹੜਾ ਇਹਨਾਂ ਮੋਹ 'ਚੋਂ ਨਿਕਲ ਜੂਗਾ। ਖਾਲਸੇ ਦੀ ਡੈਫੀਨੇਸ਼ਨ ਵੀ ਬੜੀ ਵੱਡੀ ਹੈਗੀ। ਖਾਲਸਾ ਐਂ ਨਹੀਂ ਹੈਗਾ ਵੀ ਬਾਣਾ ਪਾ ਲਿਆ ਜਾਂ ਅੰਮ੍ਰਿਤ ਛਕ ਲਿਆ ਵੀ ਉਹ ਖਾਲਸਾ ਬਣ ਜਾਏਗਾ। ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਕਿੰਨੇ ਵਚਨ ਆ ਨਾ, ਜਿਵੇਂ ਖਾਲਸੇ ਦੀ ਖਾਸ ਡੈਫੀਨੇਸ਼ਨ ਆ ਨਾ, ਖਾਲਸਾ ਮੇਰਾ ਰੂਪ ਹੈ ਖਾਸ, ਉਹਦੇ 'ਚ ਪੰਕਤੀ ਆਉਂਦੀ ਆ,
ਨਿਵਾਸ।
ਖਾਲਸਾ ਸੋਏ ਜੋ ਕਰੇ ਨਿਤ ਜੰਗ, ਖਾਲਸਾ ਸੋਏ ਜੋ ਚੜੇ ਤਰੰਗ। ਹੁਣ ਜੰਗ ਕਿਹਦੇ ਨਾਲ ਕਰਨੀ ਆ? ਐਂ ਥੋੜ੍ਹੀ ਵੀ ਫੜ ਕੇ ਉਹਨੂੰ ਕੁੱਟਦਾ ਉਹਨੂੰ ਕੁੱਟਦਾ। ਜੰਗ ਕਰਨੀ ਆ ਆਪਦੇ ਆਪ ਨਾਲ, ਅੰਦਰੋਂ ਵਿਚਾਰਾਂ ਨਾਲ, ਵੀ ਉਹੀ ਖਾਲਸਾ। ਖਾਲਸਾ ਸੋਏ ਜੋ ਪੰਜ ਤੱਤ ਕੁਮਾਰੇ, ਜਿਵੇਂ ਸਿੱਧੇ ਲਿਖਤਾ ਵੀ ਜਿਹਨੇ ਪੰਜ ਮਾਰ ਲਏ ਉਹ ਖਾਲਸਾ ਹਨਾ।
ਆਪਾਂ ਡਰਾਂਗੇ ਲਾਈਵ ਆ ਰਹੇ। ਖਾਲਸਾ ਵਾਹਿਗੁਰੂ।
ਇੱਕ ਹੋਰ ਆਉਂਦੀ ਆ ਪੰਕਤੀ,
ਦੇਖ ਰਹੇ।
ਇੱਕ ਹੋਰ ਪੰਕਤੀ ਆਉਂਦੀ ਆ
ਲਾਈਵ ਆ ਰਿਹਾ।
ਵੀ ਦਸਵੇਂ ਗ੍ਰੰਥ 'ਚ ਲਿਖਿਆ ਹੋਇਆ, ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਹੇ ਨਿਖਾਲਸ ਜਾਣੋ। ਪੂਰਨ ਜੋਤ ਜਗੈ ਘਟ ਮੈਂ, ਘਟ ਕੀ ਆ? ਸਰੀਰ। ਵੀ ਜਦੋਂ ਇਹ ਸਰੀਰ 'ਚ ਪੂਰਨ ਤੌਰ 'ਤੇ ਜੋਤ ਜਗ ਗਈ, ਕਿਹਦੀ? ਪਰਮਾਤਮਾ ਦੀ, ਉਹਦੇ ਪ੍ਰਕਾਸ਼ ਦੀ, ਜਦੋਂ ਆਪਾਂ ਉਹਦੇ ਪ੍ਰਕਾਸ਼ 'ਚ ਮਿਲ ਗਏ, ਉਦੋਂ ਹੀ ਤੁਸੀਂ ਆਪਦੇ ਆਪ ਨੂੰ ਖਾਲਸਾ ਜਾਣਦੇ ਹੋ, ਨਹੀਂ ਤੁਸੀਂ ਖਾਲਸੇ ਨਹੀਂ ਹੈਗੇ। ਕਬੀਰ ਜੀ ਕਹਿੰਦੇ ਆ, ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜਹ ਜਾਨੀ। ਜਿਨ੍ਹਾਂ ਨੇ ਪ੍ਰੇਮ ਕਰ ਲਿਆ, ਭਗਤੀ ਦਾ ਰਾਹ ਫੜ ਲਿਆ, ਪ੍ਰੇਮ ਕੀਤਾ ਹਰ ਇੱਕ ਨੂੰ, ਹਰ ਇੱਕ ਦੇ ਵਿੱਚ ਫਿਰ ਹਰ ਇੱਕ ਹੀ ਆ ਗਿਆ, ਸਾਰੇ ਕੋਈ ਆ ਹਨਾ, ਹਰ ਇੱਕ 'ਚ ਉਹੀ ਆ ਗਿਆ, ਵੀ ਉਹੀ ਖਾਲਸੇ ਨੇ। ਤੇ ਜਿਹੜੇ ਵਾਕ ਆਪਾਂ ਪਹਿਲਾਂ ਪੜ੍ਹ ਰਹੇ ਸੀਗੇ, ਅੱਗੇ ਆਉਂਦੀ ਆ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਹਿ ਮਿਲੰਤ ਜਮ ਤਰਾਸ ਮਿਟਾਈ।
ਰਾਸ ਮਿਟਾਈ।
ਵੀ ਸਤਿਗੁਰ ਦੀ ਸੰਗਤ ਵਾਲਾ ਇੱਕ ਉੱਚਾ ਰਾਹ, ਸੁੱਚਾ ਰਾਹ ਸੁਣਿਆ ਹਨਾ, ਚੁਣਿਆ ਗਾ, ਤੇ ਉਹਦੇ 'ਚ ਮਿਲ ਕੇ ਹੀ ਤਹਿ ਮਿਲੰਤ ਜਮ ਤਰਾਸ ਮਿਟਾਈ, ਜਮਾਂ ਦੀ ਡਰ ਮੁੱਕ ਗਿਆ। ਇੱਕ ਅਰਦਾਸ ਭੱਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ।
ਪਾਠ।
ਵੀ ਹਨਾ ਭੱਟ ਦੀ ਆਪ ਜੀ ਦੇ ਅੱਗੇ ਹੀ ਬੇਨਤੀ ਆ ਵੀ ਸਾਨੂੰ ਆਪਦੇ ਚਰਨਾਂ 'ਚ ਲਾ ਕੇ ਰੱਖੋ।
ਸੋ ਸ਼ਹੀਦੀ ਦਿਨ ਯਾਦ ਕਰਨੇ ਜ਼ਰੂਰੀ ਨੇ। ਸ਼ਹੀਦੀਆਂ ਬਿਨਾਂ ਵੀ ਕੌਮ ਦਾ ਕੁਛ ਹੁੰਦਾ ਨਹੀਂ। ਪਰ ਜੇ ਇਕੱਲੇ ਆਪਾਂ ਸਟੇਟਸ ਹੀ ਪਾਉਂਦੇ ਰਹਿ ਗਏ, ਹੈ ਨਾ, ਸਟੇਟਸ ਲਾ ਲਿਆ, ਵੱਖ ਵੱਖ ਗੀਤ, ਹਰ ਸਾਲ ਗੀਤ ਆਉਂਦੇ ਆਗੇ ਸ਼ਹੀਦੀਆਂ 'ਤੇ, ਖਾਸ ਕਰ ਇਸ ਜਿਹੜਾ ਇਹ ਦਸੰਬਰ ਦੇ ਹਫ਼ਤਾ ਚੱਲਦਾ ਉਹਦਾ।
ਹੂੰ। ਹਫ਼ਤਾ ਚੱਲ ਰਿਹਾ। ਹੂੰ।
ਪਰ ਜੇ ਆਪਾਂ ਇਹਦੇ 'ਚੋਂ ਸਿੱਖਿਆ ਹੀ ਨਹੀਂ ਕੁਛ, ਫਿਰ ਸਟੇਟਸ ਪਾਉਣ ਦਾ ਵੀ ਕੋਈ ਫਾਇਦਾ ਨਹੀਂ।
ਹੂੰ।
ਅਤੇ ਇਹਦੇ 'ਚ ਵੱਡੀ ਸਿੱਖ ਇਹੀ ਆ ਵੀ ਮੋਹ ਤੋਂ ਬਾਹਰ ਕਿਵੇਂ ਨਿਕਲਣਾ।
ਹੂੰ।
ਪਾਤਸ਼ਾਹ ਨੇ ਤਾਂ ਹੀ ਇਹ ਸਭ ਕੁਛ ਕੀਤਾ, ਉਹਨਾਂ ਨੇ ਦਿਖਾਇਆ ਪ੍ਰੈਕਟੀਕਲ ਸਾਨੂੰ ਵੀ ਮੋਹ ਕਿਵੇਂ ਛੱਡਣਾ ਹੁੰਦਾ ਹੈਗਾ।
ਕਿਹਨਾਂ ਨੇ?
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੋ ਸਾਹਿਬਜ਼ਾਦੇ ਕੀ ਨਹੀਂ ਕਰ ਸਕਦੇ ਸੀ ਉਹ, ਉਹਨਾਂ ਕੋਲ ਪਾਵਰ ਹੈ ਨਹੀਂ ਸੀ ਵੀ।
ਹੂੰ। ਹੂੰ। ਸਹੀ ਗੱਲ ਹੈ, ਇਹ ਉਹਨਾਂ ਨੇ। ਹੂੰ।
ਆਪਾਂ ਨਾਲੇ ਮੰਨਦੇ ਹਾਂ ਵੀ ਕਿੱਡੀ ਵੀ ਖੁਦ ਅਕਾਲ ਰੂਪ ਸੀ ਉਹ,
ਖੇਡ ਸੀਗਾ ਸਾਨੂੰ ਸਿਖਾਉਣ ਵਾਸਤੇ, ਸਾਨੂੰ ਸਿਖਾਉਣਾ ਸੀ।
ਖੇਡ ਸੀਗਾ ਮਹਾਰਾਜ ਦਾ ਇਹ, ਤਾਂ ਕਿ ਅਸੀਂ ਸਿੱਖ ਸਕੀਏ।
ਹਾਂ।
ਪਰ ਅਸੀਂ ਤਾਂ ਪਰਿਵਾਰ ਦੇ ਵਿੱਚ ਰਹਿ ਕੇ ਹੀ ਉਹਨਾਂ ਤੋਂ ਬਿਨਾਂ ਸਾਹ ਹੀ ਨਹੀਂ ਲੈ ਸਕਦੇ।
ਕੀ ਮਹਾਰਾਜ ਨੇ ਇਹ ਦੇਖਿਆ ਨਾ ਵੀ ਪੰਜਾਬ ਜਾਂ ਉੱਦਾਂ ਵੀ ਜਿਹੜੇ ਕਾਫੀ ਪਰਿਵਾਰ ਸਾਡੇ ਉਹ ਹੁੰਦੇ ਆ, ਮਤਲਬ ਜੁੜੇ ਹੋਏ ਹੈ ਨਾ, ਪਰਿਵਾਰ ਨਾਲ ਬਹੁਤ ਮੋਹ ਹੈ ਪੰਜਾਬ 'ਚ ਵੀ ਅਤੇ ਉੱਦਾਂ ਵੀ।
ਹੂੰ
ਪੰਜਾਬ ਨਾਲ ਪਰਿਵਾਰ ਟੁੱਟੇ ਨਹੀਂ ਦੇਖ ਸਕਦਾ ਕੋਈ ਪਰਿਵਾਰ ਹੈ ਨਾ, ਬਹੁਤ ਮੋਹ ਦੇਖਿਆ ਹੀ ਆ ਆਪਾਂ ਕਿੰਨਾ।
ਹੂੰ
ਅਤੇ ਇਹ ਜ਼ਰੂਰੀ ਸੀ ਸਿੱਖਿਆ, ਬਿਨਾਂ ਇਹਦੇ ਕਿਵੇਂ ਕੀ ਕਹਿੰਦੇ ਆ ਆਪਾਂ ਇਸ ਚੀਜ਼ ਤੋਂ ਉੱਤੇ ਉੱਠ ਪਾਉਂਦੇ। ਹੂੰ।
ਹੋਰ ਜੀ ਨਪਿੰਦਰ ਸਿੰਘ ਖਹਿਰਾ ਸਾਹਿਬ, ਤੁਹਾਡੇ ਵਿਚਾਰ?
ਹੂੰ।
ਤੁਹਾਡੇ ਵਿਚਾਰ ਵੀ ਦਿਓ ਕੋਈ। ਵਾਹਿਗੁਰੂ
ਇੱਕ ਕੋਈ ਗੱਲ ਕਰ ਦਿਓ ਬਾਬਾ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਮਾਲਕਾ।
ਫਤਿਹ ਜੀ, ਫਤਿਹ।
ਵਾਹਿਗੁਰੂ ਜੀ ਕਾ
ਸਭ ਕੁਝ ਵਾਹਿਗੁਰੂ ਜੀ।
ਬਸ ਇਹੀ ਹੈ ਜੀ, ਸਾਰਾ ਕੁਝ ਵਾਹਿਗੁਰੂ ਹੀ ਆ, ਕੁਝ ਵੀ ਨਹੀਂ ਹੋਰ, ਬਾਕੀ ਸਾਰਾ ਕੁਝ ਝੂਠ ਹੀ ਆ।
ਹੂੰ। ਨਾ ਹੋਰ ਕੁਛ ਵੀ ਨਹੀਂ। ਹੂੰ।
ਇੱਕ ਹੋਰ ਅੱਜ ਸੱਚ ਉਹ ਵੀ ਆਪਾਂ ਸ਼ੇਅਰ ਕਰ ਹੀ ਦਿੰਦੇ ਹਾਂ ਲਾਲਾ, ਦੇਖ
ਖਾਲਸਾ।
ਹੂੰ।
ਕੇ ਕਰਾਂਗੇ ਜੀ ਫੋਨ ਤੋਂ।
ਹੂੰ।
ਉਹ ਅੱਜ ਬਾਕੀ ਮਤਲਬ ਦੇ ਪੌੜੀ ਨਾ ਪੜ੍ਹੀ ਵੀ ਕੀ ਕੁਛ ਮੈਲਾ ਤੇ ਕੀ ਕੁਛ ਮੈਲਾ ਹੈ ਨਹੀਂ।
ਹੂੰ।
ਬਾਣੀ ਦਾ ਮੈਨੂੰ ਨਾਮ ਨਹੀਂ ਪਤਾ, ਇਹ 'ਚ ਕੀ ਲਿਖਿਆ ਕਿ ਮੈਲਾ ਬ੍ਰਹਮਾ ਮੈਲਾ ਇੰਦ, ਰੱਬ ਮੈਲਾ ਰੱਬ ਮੈਲਾ ਮੈਲਾ ਹੈ ਚੰਦ।
ਹੂੰ।
ਹੂੰ।
ਬ੍ਰਹਮਾ ਇੰਦਰ ਚਾਨਣ ਦੇਣ ਵਾਲੇ ਸੂਰਜ ਚੰਦਰਮਾ ਸਾਰੇ ਮੈਲੇ ਨੇ। ਮੈਲਾ ਮਲਤਾ ਇਹ ਸੰਸਾਰ, ਇਹ ਸੰਸਾਰ ਸਾਰਾ ਮੈਲਾ।
ਹੂੰ।
ਇੱਕ ਹਰ ਨਿਰਮਲ ਜਾ ਕਾ ਅੰਤ ਨਾ ਪਾਰ। ਸਿਰਫ ਪਰਮਾਤਮਾ ਹੀ ਪਵਿੱਤਰ ਹੈ, ਉਹਦਾ ਨਾਮ ਹੀ ਪਵਿੱਤਰ ਹੈ, ਜਿਹਦਾ ਅੰਤ ਨਹੀਂ, ਜਿਹਦਾ ਕੋਈ ਪਰਲਾ ਉਰਲਾ ਬੰਨਾ ਹੀ ਨਹੀਂ ਹੈਗਾ।
ਹੂੰ।
ਮੈਲੇ ਬ੍ਰਹਮੰਡਾ ਏਕੈ ਈਸ, ਬ੍ਰਹਮੰਡਾਂ ਦੇ ਰਾਜੇ ਜਿੰਨੇ ਮਰਜ਼ੀ, ਇਕੱਲੀ ਇਹ ਧਰਤੀ ਤਾਂ ਹੈ ਨਹੀਂ, ਮਹਾਰਾਜ ਨੇ ਜਪਜੀ ਸਾਹਿਬ 'ਚ ਪਹਿਲਾਂ ਹੀ ਦੱਸਤਾ ਵੀ ਕਿੰਨੀਆਂ ਧਰਤੀਆਂ ਨਾ ਅਸੰਖ ਅਸੰਖ, ਵੀ ਉਹਨਾਂ ਦੇ ਸਾਰੇ ਰੱਜ ਵੀ ਸਾਰੇ ਕੁਛ ਮੈਲਾ ਹੀ ਨੇ।
ਹੂੰ
ਮੈਲੇ ਨਿਸ ਬਾਸਰ ਦਿਨ ਤੀਸ, ਰਾਤ ਦਿਨ ਮਹੀਨੇ ਜਿੰਨੇ 30 ਦਿਨ ਨੇ, ਇਹ ਸਾਰੇ ਮੈਲੇ ਨੇ, ਜੀ ਜੰਤ ਵਿਕਾਰਾਂ ਨਾਲ ਭਰੇ ਪਏ ਆ। ਆਪਾਂ ਸਾਰੇ ਮਨ ਚ ਹਨਾ ਕਿੰਨੀ ਮੈਲ ਚੱਕੀ ਫਿਰਦੇ ਆ, ਸਭ ਮੈਲਾ। ਮੈਲਾ ਮੋਤੀ ਮੈਲਾ ਹੀਰ, ਮੋਤੀ ਹੀਰੇ ਇੰਨੇ ਕੀਮਤੀ ਨੇ ਹਨਾ, ਆਪਾਂ ਨੂੰ ਪਤਾ ਦੁਨਿਆਵੀ ਤੌਰ ਤੇ, ਪਰ ਕਹਿੰਦੇ ਉਹ ਵੀ ਮੈਲੇ ਨੇ।
ਹੂੰ
ਮੈਲਾ ਪੌਣ ਪਾਵਕ ਅਰ ਨੀਰ, ਹਵਾ ਅੱਗ ਪਾਣੀ ਇਹ ਵੀ ਮੈਲਾ। ਮੈਲੇ ਸਿਵ ਸ਼ੰਕਰਾ ਮਹੇਸ਼ਾ, ਸੌਰੀ ਮੈਲੇ ਸਿਵ ਸ਼ੰਕਰਾ ਮਹੇਸ਼, ਸਿਵ ਸ਼ੰਕਰ ਮਹੇਸ਼।
ਹੂੰ
ਭਾਵੇਂ ਇਹ ਵੱਡੇ ਦੇਵਤੇ ਮਿੱਥੇ ਗਏ ਆ ਆਪਦੇ ਯੁੱਗ ਦੇ, ਪਰ ਇਹ ਵੀ ਮੈਲੇ ਆ।
ਹੂੰ
ਮੈਲੇ ਸਿੱਧ ਸਾਧਕ ਅਰ ਭੇਖ, ਵੀ ਜਿੰਨੇ ਸਿੱਧ ਹੋ ਗਏ ਸਾਧਕ ਹੋ ਗਏ, ਭੇਖ ਜਿਹੜੇ ਭੇਖਾਧਾਰੀ ਸਾਧੂ ਬਣੀ ਬੈਠੇ ਆ, ਉਹ ਤਾਂ ਪਤਾ ਹੀ ਸਭ ਮੈਲੇ ਆ।
ਹੂੰ।
ਮੈਲੇ ਜੋਗੀ ਜੰਗਮ ਜਟਾ ਸਹਿਤ, ਜਿਹੜੇ ਜੋਗੀ ਨੇ ਜਟਾਧਾਰੀ ਨੇ, ਸਭ ਅਪਵਿੱਤਰ ਨੇ।
ਇਹਨਾਂ ਦੇ ਮਨਾਂ ਦੀ ਗੱਲ ਹੋ ਰਹੀ ਹੈ।
ਮਨਾਂ ਦੀ ਗੱਲ ਹੋ ਰਹੀ ਆ।
ਹੂੰ
ਮੈਲੀ ਕਾਇਆ ਹੰਸ ਸਮੇਤ, ਆਹ ਕਾਇਆ ਜਿਹੜਾ ਸਾਡਾ ਸਰੀਰ ਆ ਇਹ ਵੀ ਮੈਲਾ ਤੇ ਜੀਵਾਤਮਾ ਵੀ ਮੈਲਾ ਹੋਇਆ ਪਿਆ, ਕਿਉਂਕਿ ਸੋਝੀ ਨਹੀਂ ਹੈਗੀ, ਭਟਕੇ ਫਿਰਦੇ ਆ ਵਿਸ਼ਿਆਂ ਵਿਕਾਰਾਂ 'ਚ।
ਹੂੰ।
ਕਹੈ ਕਬੀਰ ਤੇ ਜਨ ਪ੍ਰਵਾਨ, ਆਹ ਗੱਲ ਮੇਨ ਆ।
ਉਹ ਬੰਦਾ ਪਰਵਾਨ।
ਕਬੀਰ ਆਖਦੇ ਆ ਵੀ ਸਿਰਫ ਉਹ ਮਨੁੱਖ ਹੀ ਉਸ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਆ। ਨਿਰਮਲ ਤੇ ਜੋ ਰਾਮਹਿ ਜਾਣ, ਸਿਰਫ ਉਹ ਹੀ ਪਵਿੱਤਰ ਨੇ, ਸਾਫ਼ ਨੇ, ਜਿਨ੍ਹਾਂ ਨੇ ਉਸ ਪਰਮਾਤਮਾ ਨਾਲ ਸਾਂਝ ਪਾ ਲਈ, ਜਿਨ੍ਹਾਂ ਨੇ ਉਹਦੇ ਨਾਮ ਨਾਲ ਸਾਂਝ ਪਾ ਲਈ।
ਨਿਰਮਲ
ਨਿਰਮਲ ਤੇ ਜੋ ਰਾਮਹਿ ਜਾਣ, ਜਿਨ੍ਹਾਂ ਨੇ ਉਹਨੂੰ ਰਾਮ ਨੂੰ, ਉਸ ਰਾਮ ਨੂੰ ਜਾਣ ਲਿਆ, ਉਸ ਪਰਮਾਤਮਾ ਦੇ ਨਾਮ ਨੂੰ ਉਹਦੇ ਨਾਲ ਸਾਂਝ ਪਾ ਲਿਆ।
ਨਹੀਂ, ਨਿਰਮਲ ਪਰਵਾਨ ਹੈ ਨਾ ਇਹਦਾ ਤਾਂ ਮਤਲਬ। ਨਿਰਮਲ ਦਾ ਮਤਲਬ ਤਾਂ ਨਿਰਮਲ ਹੀ ਹੋਣਾ, ਨਿਰਮਲ।
ਨਿਰਮਲ ਜਾਣੀ ਕਿ ਪਵਿੱਤਰ। ਨਿਰਮਲ ਦਾ ਸ਼ਬਦ ਅਰਥ ਹੈਗਾ ਸਾਫ਼, ਪਵਿੱਤਰ ਮਨ ਵਾਲਾ ਤੇ ਸ਼ੁੱਧ ਵੀ ਕਹਿ ਸਕਦਾ,
ਨਹੀਂ, ਪਰ ਉਹ ਤਾਂ ਹੂੰ ਹੂੰ
ਇਹਦਾ ਅਰਥ ਇਹ ਹੈਗਾ।
ਹਾਂ।
ਬਸ ਜੀ ਵਿਚਾਰਾਂ ਸੀਗੀਆਂ, ਤੁਹਾਡੇ 15 ਮਿੰਟ ਅਸੀਂ ਲੈਣੇ ਸੀਗੇ, ਉਹ ਅਸੀਂ ਲੈ ਚੁੱਕੇ ਹਾਂਗੇ। ਪਰ ਬੜਾ ਵਧੀਆ ਲੱਗਿਆ ਅੱਜ, ਕਿਤੇ ਪੁਸ਼ਪਾ 2 ਵੇਖਦੇ ਹਨਾ, ਪਤਾ ਨਹੀਂ ਕੀ ਕੁਛ ਵੇਖਦੇ ਉਹਦੇ 'ਚ, ਕੀ ਕੁਛ ਆਉਂਦਾ ਉਹਦੇ 'ਚ, ਗਾਲਾਂ ਗਲੋਚੀ।
ਹੂੰ
ਵਧੀਆ ਇਹ ਸਮਾਂ ਲੰਘ ਗਿਆ ਸਾਰਾ ਅੰਮ੍ਰਿਤ ਵੇਲਾ, 2-3 ਘੰਟੇ ਹੋ ਗਏ ਸਾਨੂੰ, ਨਾਸ਼ਤਾ ਮੈਂ ਸਮੇਂ ਦਾ ਪਤਾ ਲੱਗਿਆ। ਹੁਣ ਇਹਨਾਂ ਨੂੰ
3 ਘੰਟੇ ਹੀ ਹੋ ਗਏ, 12 ਵਜੇ ਪਹੁੰਚੇ ਸੀ।
ਖਹਿਰਾ ਸਾਹਿਬ ਨੂੰ
ਹੂੰ।
ਪਰਮਾਤਮਾ ਮਿਹਰ ਕਰਨ, ਜੋੜ ਦੇਣ, ਮਿੱਤਰ ਪਿਆਰੇ ਨੂੰ ਇਹਨਾਂ ਦਾ ਹਾਲ ਸੁਣਾਈਏ ਫਿਰ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਫਤਿਹ।